ਤੁਸੀਂ ਘਰ ਬਣਾਉਣ ਲੱਗੇ ਆਹ ਵਾਲੀ ਚੀਜ਼ ਆਪਦੇ ਘਰ 'ਚ ਇੱਕ ਵਾਰੀ ਵਰਤ ਲਈ, ਸਿਉਂਖ ਲੱਗਣਾ ਤਾਂ ਦੂਰ ਦੀ ਗੱਲ ਹੈ, ਜ਼ਿੰਦਗੀ ਭਰ ਸਿਉਂਖ ਪੈਦਾ ਨਹੀਂ ਹੋਊਗੀ। ਤੇ ਇਹ ਕਰਿਆ ਜੀ ਜਾਦੂ ਤਿਆਰ ਇਹਨਾਂ ਨੇ। ਤੇ ਕੀ ਮਤਲਬ ਇਹ ਚੀਜ਼ ਕੀ ਹੈ ਜੀ, ਆਪਾਂ ਗੱਲ ਕਰੀਏ?
ਇਹ ਚਿੱਟਾ ਪਾਊਡਰ ਦੇ ਨਾਮ ਤੋਂ ਮਸ਼ਹੂਰ ਹੈ ਜੀ।
ਹਾਂਜੀ।
ਇਹ ਇੱਕ ਜ਼ਮੀਨ ਦੇ ਵਿੱਚੋਂ ਚਿੱਟਾ ਪੱਥਰ ਨਿਕਲਦਾ, ਉਸ ਤੋਂ ਤਿਆਰ ਹੁੰਦਾ ਹੈਗਾ।
ਹਾਂਜੀ, ਠੀਕ ਹੈ,
ਇਸ 'ਚ ਕੋਈ ਆਰਟੀਫਿਸ਼ੀਅਲ ਚੀਜ਼ ਨਹੀਂ ਪਾਈ ਹੋਈ, ਕੋਈ ਇਹਦੀ ਐਕਸਪਾਇਰੀ ਨਹੀਂ ਹੈਗੀ, ਕੋਈ ਇਹਦੀ ਸਮੈਲ ਨਹੀਂ ਹੈਗੀ।
ਠੀਕ ਹੈ,
ਜਿੱਥੇ ਪਾ ਦਾਂਗੇ ਸੁੱਕਾ ਹੀ ਪਾਣਾ, ਮਿੱਟੀ ਦੇ ਉੱਪਰ ਪਾਣਾ ਵੀ ਜਿਹੜੀ ਸਿਉਂਕ ਹੈ ਮਿੱਟੀ 'ਚ ਪੈਦਾ ਹੁੰਦੀ ਹੈ।
ਓਕੇ।
ਜਿੱਥੇ ਤੁਸੀਂ ਚਿੱਟਾ ਪਾਊਡਰ ਪਾ ਦੋਗੇ ਉੱਥੇ ਕਦੀ ਜ਼ਿੰਦਗੀ ਭਰ ਸਿਉਂਕ ਪੈਦਾ ਨਹੀਂ ਹੋਏਗੀ।
ਤੇ ਬਈ ਹਾਂਜੀ,
ਉਹ ਬ੍ਰਾਂਡ ਦਾ ਜ਼ਰੂਰ ਖਿਆਲ ਰੱਖਣਾ, ਲਾਟੂ ਬ੍ਰਾਂਡ।
ਲਾਟੂ ਬ੍ਰਾਂਡ ਆ, ਪੱਥਰ ਨੂੰ ਪੀਸ ਕੇ ਆਹ ਚੀਜ਼ ਤਿਆਰ ਕਰੀ ਹੋਈ ਹੈ ਚਿੱਟੇ ਪਾਊਡਰ ਦੇ ਨਾਮ ਤੇ। ਹੁਣ ਬਹੁਤ ਮਸ਼ਹੂਰ ਹੋ ਗਿਆ ਪੰਜਾਬ, ਹਰਿਆਣਾ, ਹਿਮਾਚਲ ਸਾਰੇ ਕਿਤੇ। ਜੇ ਤੁਸੀਂ ਵੀ ਆਪਣਾ ਘਰ ਘੁਰ ਬਣਾਉਣ ਦੀ ਸੋਚ ਰਹੇ ਹੋ, ਇਹਨੂੰ ਪਾਉਣ ਦਾ ਤਰੀਕਾ ਕੀ ਹੈ? ਜਿਹੜਾ ਆਪਾਂ ਘਰ ਦਾ ਜਿਵੇਂ ਫਰਸ਼ ਲਾਉਂਦੇ ਜੀ, ਫਰਸ਼ ਲਾਉਣ ਤੋਂ ਪਹਿਲਾਂ ਰੋੜੀ ਦੇ ਉੱਪਰ, ਹਨਾ ਜੀ, ਰੋੜੀ ਦੇ, ਠੀਕ ਹੈ ਜੀ, ਬਸ ਮਿੱਟੀ ਦੇ ਉੱਪਰ ਆ ਜੇ ਜੀ, 1 ਇੰਚ ਦੀ ਮੋਟੀ ਲੇਅਰ ਆ।
ਹਾਂਜੀ, ਪਹਿਲਾਂ ਰੋੜੀ ਦੇ ਨੀਚੇ ਉੱਪਰ ਮਿਕਸ, ਰੋੜੀ ਮਿੱਟੀ ਦੇ ਉੱਪਰ ਆ ਜਾਵੇ, ਮਿੱਟੀ ਦੇ ਉੱਪਰ ਆ ਜਾਏ, ਜਿਵੇਂ ਮਰਜ਼ੀ 1 ਇੰਚ ਦੀ ਮੋਟੀ ਲੇਅਰ ਆ ਜਾਏ, ਕਦੀ ਸਿਉਂਕ ਪੈਦਾ ਨਹੀਂ ਹੋਏਗੀ।
ਲਓ ਜੀ, 25 ਕਿਲੋ ਦੀ ਪੈਕਿੰਗ ਆਉਂਦੀ ਇਹਦੀ ਤੇ 25 ਫੁੱਟ ਏਰੀਆ ਕਵਰ ਕਰਦੀ ਹੈ। ਹੁਣ ਤੁਸੀਂ ਆਪਦੇ ਘਰ ਦਾ ਸਕੁਏਅਰ ਫੁੱਟ ਦੇ ਹਿਸਾਬ ਦੇ ਨਾਲ ਉਰੋਂ ਲੈ ਕੇ ਜਾਣਾ ਕਿਸੇ ਨੇ ਤਾਂ ਪਟਿਆਲਾ ਸਰਹਿੰਦ ਰੋਡ ਤੇ ਪਿੰਡ ਬਾਰਨਾ, ਮੈਂ ਤੁਹਾਨੂੰ ਬਾਹਰੋਂ ਲੋਕੇਸ਼ਨ ਦਿਖਾ ਦੂੰਗਾ, ਉਰੇ ਆ ਕੇ ਵੀ ਲਿਆ ਸਕਦੇ ਹੋ। ਬਾਕੀ ਕਿਸੇ ਭਰਾ ਕੋਈ ਦੂਰ ਬੈਠਾ ਮੰਗਵਾਉਣਾ ਹੈ ਤਾਂ ਟਰਾਂਸਪੋਰਟ ਦੀ ਫੈਸਿਲਿਟੀ ਅਵੇਲੇਬਲ ਹੈ ਜੀ। ਬਾਕੀ ਸਕਰੀਨ ਤੇ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚੱਲ ਰਿਹਾ, ਕਿਸੇ ਵੀਰ ਭਾਈ ਨੇ ਇਹਦੇ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ ਆ ਦਿੱਤੇ ਨੰਬਰ ਤੇ ਕੰਟੈਕਟ ਕਰ ਲਿਓ ਜੀ।